ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਕਾਮਲਵਾਲਾ, ਬਲਾਕ ਮੱਲਾਂਵਾਲਾ ਖਾਸ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਅੱਜ ਇੱਥੇ ਇੱਕ ਮੀਟਿੰਗ ਰੱਖੀ ਗਈ ਹੈ। ਸਕੂਲ ਮੈਨੇਜਮੈਂਟ ਕਮੇਟੀ ਔਰ ਅਧਿਆਪਕਾਂ ਵੱਲੋਂ ਇੱਕ ਬਹੁਤ ਵਧੀਆ ਅ, ਚੰਗੇ ਜਿਹੜਾ ਮਾਹੌਲ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਵਿਖਾਵਾਂਗੇ। ਅ, ਸਰਕਾਰੀ ਪ੍ਰਾਇਮਰੀ ਸਕੂਲ ਕਾਮਲਵਾਲਾ, ਸਰਕਾਰ ਵੱਲੋਂ ਬਹੁਤ ਸਾਰੀਆਂ ਸਕੂਲ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਸਰਕਾਰੀ ਸਕੂਲਾਂ ਦੇ ਵਿੱਚ, ਭਾਵੇਂ ਸਰਕਾਰੀ ਪ੍ਰਾਇਮਰੀ ਸਕੂਲ ਹੈਗਾ, ਮਿਡਲ ਸਕੂਲ, ਸੈਕੰਡਰੀ ਸਕੂਲ ਹੈਗਾ, ਸਰਕਾਰ ਵੱਲੋਂ ਵੱਡੇ ਉਪਰਾਲੇ ਕੀਤੇ ਜਾਂਦੇ ਆ। ਸੋ ਉਸ ਚੀਜ਼ ਨੂੰ ਲੈ ਕੇ ਅੱਜ ਜਿਹੜਾ ਅ, ਸਕੂਲ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਸੋ ਇੱਥੇ ਅ, ਜਿਹੜਾ ਸਾਰੀ ਤੁਹਾਨੂੰ ਅਸੀਂ ਗੱਲਬਾਤ ਵੀ ਕਰਾਵਾਂਗੇ, ਰੱਖਾਂਗੇ। ਅਧਿਆਪਕ ਵੀ ਪਹੁੰਚੇ, ਅਧਿਆਪਕ ਵੀ ਇੱਥੇ ਨਾਲ ਸਕੂਲ ਦੇ ਵਿੱਚ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈਗੀ ਹੈ। ਨਾਲ ਜਿਹੜੀ ਮੈਨੇਜਮੈਂਟ ਕਮੇਟੀ ਉਹਨਾਂ ਦੇ ਵੀ ਜਿਹੜੇ ਇੱਥੇ ਅ, ਇੱਥੇ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਨਾਲ ਹੀ ਜਿਹੜੀ ਮਾਪਿਆਂ ਨਾਲ ਵੀ ਗੱਲਬਾਤ ਹੈਗੀ ਹੈ ਕੀਤੀ ਹੈਗੀ ਹੈ। ਸੋ ਵੱਡਾ ਉਪਰਾਲਾ ਸਰਕਾਰ ਦਾ ਹੈਗਾ। ਇੱਥੇ ਅਧਿਆਪਕ ਬੜੀ ਮਿਹਨਤ ਦੇ ਨਾਲ ਆ ਜਿਹੜਾ ਪੜ੍ਹਾਉਂਦੇ ਹੈਗੇ ਆ। ਮੌਕੇ ਦੇ ਹਾਣ ਦੀ ਜਿਹੜੀ ਵਿੱਦਿਆ ਨੂੰ ਬਣਾਉਣ ਵਾਸਤੇ ਇੱਥੇ ਜਿਹੜਾ ਆਨਲਾਈਨ ਪੜ੍ਹਾਈ ਵੀ, ਇੰਗਲਿਸ਼ ਮੀਡੀਅਮ, ਪੰਜਾਬੀ ਮੀਡੀਅਮ। ਸੋ ਇੱਥੇ ਬਹੁਤ ਵਧੀਆ ਪਾਰਕ, ਹਰੇਕ ਤਰ੍ਹਾਂ ਦੀ ਸਹੂਲਤ ਆ, ਬੜਾ ਵਧੀਆ ਮਾਹੌਲ ਜਿਹੜਾ ਪੜ੍ਹਾਈ ਨੂੰ ਲੈ ਕੇ ਜਿਹੜਾ ਬਣਿਆ ਹੋਇਆ। ਸੋ ਅ, ਦਾਖਲੇ ਨੂੰ ਲੈ ਕੇ ਜਿਹੜੀ ਅੱਜ ਦੀ ਵੀਡੀਓ ਹੈਗੀ ਏ, ਸੋ ਇੱਥੇ ਮੌਕੇ ਦੀ ਹੋਰ ਵੀ ਤਸਵੀਰਾਂ ਵੇਖਦੇ ਆ ਤੇ ਅ, ਅਧਿਆਪਕਾਂ ਵੱਲੋਂ ਅਪੀਲ ਕੀਤੀ ਜਾਂਦੀ ਕਿ ਸਰਕਾਰੀ ਪ੍ਰਾਇਮਰੀ ਸਕੂਲ ਕਾਮਲਵਾਲਾ ਦੇ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਦਾਖਲ ਕਰਾਇਆ ਜਾਵੇ ਤਾਂ ਕਿ ਹੋਰ ਬੱਚਿਆਂ ਦਾ ਵਿਕਾਸ ਹੋ ਸਕੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਪੜ੍ਹ ਕੇ ਤੇ ਚੰਗੇ ਜਿਹੜਾ ਅ, ਚੰਗੇ ਕਾਬਲ ਅਫਸਰ ਬਣ ਸਕਣ। ਸੋ ਆਪਾਂ ਉਹ ਦੇਖਦੇ ਹਾਂ ਵੀਡੀਓ ਤੇ ਨਾਲ ਕਰਦੇ ਹਾਂ ਹੋਰ ਗੱਲਬਾਤ। ਬਾਪੂ ਜੀ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਰਣਬੀਰ ਸਿੰਘ ਰਾਣਾ।
ਠੀਕ ਹੈ ਜੀ।
ਹਾਂਜੀ।
ਅੱਜ ਇੱਥੇ ਤੁਸੀਂ ਪ੍ਰਾਇਮਰੀ ਸਕੂਲ ਦੇ ਵਿੱਚ ਪਹੁੰਚੇ ਹੋ ਪਿੰਡ ਕਾਮਲਵਾਲਾ ਚ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਕੰਮ ਮੈਂ ਇਹੀ ਆਖਾਂਗਾ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਿਹੜਾ ਇਹ ਸਾਡੇ ਸਕੂਲ ਦਾ ਤੁਸੀਂ ਆ ਜੋ ਵੇਖਿਆ ਹੈ, ਬਹੁਤ ਵਧੀਆ, ਕਿੰਨੀਆਂ ਇੱਥੇ ਸੀ I D ਲੱਗੀਆਂ ਨੇ, ਆ, ਲੱਗੀਆਂ ਲੱਗੇ ਆ, ਤੇ ਲੋਕ ਵੱਧ ਤੋਂ ਵੱਧ ਜਵਾਕ ਜਿਹੜੇ ਇੱਥੇ ਮਤਲਬ ਬੱਚੇ ਇਸ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣ।
ਹੂੰ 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 ਹੂੰ
ਨਰਸਰੀ ਤੋਂ ਲੈ ਕੇ ਅੱਠਵੀਂ ਤੱਕ ਤਾਂ ਸਾਰਾ ਕੁਛ ਹੀ ਫ੍ਰੀ ਆ, ਤੇ ਫ੍ਰੀ ਕਰਕੇ ਤੇ ਫ੍ਰੀ ਦਾ ਫਾਇਦਾ ਉਠਾਉਣਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਛੇ ਟੀਚਰ ਆ ਇੱਥੇ ਆ, ਸਾਡੇ ਸਰਪੰਚ ਸਾਹਿਬ ਇਹ ਵੀ ਨੌ- ਨੌਜਵਾਨ ਆ, ਬਹੁਤ ਕੋਸ਼ਿਸ਼ ਕਰ ਰਹੇ ਆ ਸਕੂਲ ਵਾਸਤੇ।
ਹੂੰ ਹੂੰ ਵਧੀਆ ਸਹੂਲਤਾਂ ਜੀ ਸਰਕਾਰੀ ਸਕੂਲ ਤੇ।
ਹਾਂ, ਬਹੁਤ ਸਾਰੀਆਂ ਸਹੂਲਤਾਂ। ਉਧਰ ਮਿਡ ਡੇ ਮੀਲ ਵੇਖੋ ਤੁਸੀਂ, ਇਹ ਆ ਸਾਡੇ ਟੀਚਰ ਆ, ਬੱਚੇ ਆ ਸਭ।
ਠੀਕ ਹੈ ਜੀ।
ਮਤਲਬ ਛੇ, ਜੇ ਇੱਥੇ ਬੱਚਿਆਂ ਦੀ ਗਿਣਤੀ ਆ ਹੁਣ ਦੋ ਸੌ ਤੱਕ ਹੈ ਤੇ ਤਾਂ ਹੀ ਛੇ ਪੋਸਟਾਂ।
ਹੂੰ
ਜੇ ਬੱਚੇ ਅੱਗੇ ਹੋਣਗੇ ਜ਼ਿਆਦੇ ਤੇ ਪੋਸਟਾਂ ਟਿਕੀਆਂ ਰਹਿਣਗੀਆਂ, ਤੇ ਜੇ ਇਹਨੂੰ ਉਹਦੀ ਘਟਣੇ ਸ਼ੁਰੂ ਹੋ ਗਏ ਤੇ ਤੁਸੀਂ ਸਾਡੇ ਇਸ ਸਕੂਲ ਦਾ ਮਤਲਬ ਬੱਚਾ ਤੇ ਜਿਹੜਾ ਉਹ ਤੁਹਾਡੇ ਮਾਡਲ ਸਕੂਲ ਉਹਨਾਂ ਦਾ ਬੱਚਾ, ਦੋਵਾਂ ਦਾ ਕੰਪੀਟੀਸ਼ਨ ਕਰਾ ਕੇ ਵੇਖੋ, ਫੇਰ ਪਤਾ ਲੱਗੇਗਾ ਵੀ ਸਾਡੇ ਸਕੂਲ ਕਾਮਲਾ ਦੀ ਕੀ ਖਾਸੀਅਤ।
ਹੂੰ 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 ਹੂੰ
ਛੇ ਮਾਸਟਰ ਆ, ਜਿਹੜੇ ਕਿ ਨੱਬੇ ਪਰਸੈਂਟ ਜਿਹਨਾਂ ਬੰਦਿਆਂ ਦੇ ਨੰਬਰ ਆ ਤੇ ਉਹ ਇੱਥੇ ਲੋਕ ਲੱਗੇ ਹੋਏ ਆ।
ਹੂੰ ਠੀਕ ਹੈ, ਵਧੀਆ ਬਿਲਡਿੰਗ ਵਧੀਆ ਬਣੀ ਹੋਈ, ਸਾਫ ਸੁਥਰਾ ਮਾਹੌਲ ਹੈ ਜੀ।
ਤੇ ਹਾਂਜੀ, ਬਿਲਡਿੰਗ ਵਧੀਆ, ਸਾਰਾ ਆਰ ਓ ਆ ਉੱਪਰਲਾ।
ਹੂੰ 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 ਹੂੰ
ਅੱਗੇ ਸੀ ਵੀ ਇੱਥੇ ਜੀ ਉਹ ਵੱਟ ਲੱਗੇਗਾ, ਉਹ ਤਾਂ ਗੱਲ ਹੀ ਗਈ ਵੀ ਉਹ ਉੱਪਰ ਦੂਜਾ ਸਿਸਟਮ ਲੱਗਾ ਹੋਇਆ।
ਸਕਰੀਨਾਂ ਲੱਗੀਆਂ ਜੀ।
ਹਾਂਜੀ, ਸਕਰੀਨਾਂ ਲੱਗੀਆਂ ਜਿਹਦੇ ਨਾਲ ਸਾਰਾ ਕੁਛ ਬਹੁਤ ਵਧੀਆ।
ਠੀਕ, ਧੰਨਵਾਦ ਜੀ।
ਹਾਂਜੀ।
ਸਰਪੰਚ ਸਾਹਿਬ ਜੀ, ਕੀ ਨਾਂ ਹੈ ਆਪਣਾ ਜੀ?
ਦਲਬੀਰ ਸਿੰਘ ਹੈ ਜੀ ਮੇਰਾ ਨਾਮ, ਪਿੰਡ ਕਮਲਵਾਲਾ।
ਪਿੰਡ ਕਾਮਲਵਾਲਾ ਜੀ। ਸਰਕਾਰੀ ਪ੍ਰਾਇਮਰੀ ਸਕੂਲ ਇੱਥੇ ਕਾਮਲਵਾਲਾ ਚ ਪਹੁੰਚੇ ਹੋ ਅੱਜ ਆਪਾਂ, ਇੱਥੇ ਮੀਟਿੰਗ ਹੋਈ ਹੈ ਤੁਹਾਡੀ ਅਧਿਆਪਕਾਂ ਦੇ ਨਾਲ, ਅਹ, ਕੀ ਕਹਿਣਾ ਚਾਹੋਗੇ ਜੀ?
ਬਹੁਤ ਅਹ, ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ। ਟੀਚਰਾਂ ਨੇ ਸਾਨੂੰ ਕ- ਕਾਫੀ ਜਾਣਕਾਰੀਆਂ ਦਿੱਤੀਆਂ ਹੈ।
ਹੂੰ
ਬਹੁਤ ਸਹੂਲਤਾਂ ਸਰਕਾਰ ਨੇ ਦਿੱਤੀਆਂ ਹੋਈਆਂ ਤੇ ਆਪਾਂ ਤੇ ਇਹ ਕਹਿੰਦੇ ਹਾਂ ਵੀ ਸਾਰੇ ਨਗਰ ਨੂੰ, ਆਲੇ ਦੁਆਲੇ ਪਿੰਡਾਂ ਨੂੰ ਵੀ ਵੀ ਇੱਥੇ ਆਪਣੇ ਬੱਚਿਆਂ ਦੀਆਂ ਐਡਮਿਸ਼ਨਾਂ ਕਰਵਾਈਏ।
ਹੂੰ ਠੀਕ ਹੈ ਜੀ।
ਜਿਹੜੀਆਂ ਸਰਕਾਰ ਸਹੂਲਤਾਂ ਫ੍ਰੀ 'ਚ ਦੇਣ ਡਈ, ਉਹਨਾਂ ਨੂੰ ਆਪਾਂ ਆਨੰਦ ਉਹਨਾਂ ਦਾ ਮਾਣੀਏ।
ਠੀਕ ਹੈ ਜੀ।
ਬਾਕੀ ਬਹੁਤ ਵਧੀਆ ਪ੍ਰਬੰਧ ਆ, ਟੀਚਰ ਵੀ ਬਹੁਤ ਮਿਹਨਤੀ ਆ ਤੇ ਬਹੁਤ ਵਧੀਆ ਮਾਹੌਲ ਆ ਜੀ।
ਹੂੰ ਠੀਕ ਹੈ ਜੀ।
ਸਕੂਲ ਦੇ ਵਿੱਚ ਕੋਈ ਕਮੀ ਨਹੀਂ ਇਸ ਟਾਈਮ ਹੈਗੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਬੇਨਤੀ ਕਰੋਗੇ ਕਿ ਵੱਧ ਤੋਂ ਵੱਧ ਇੱਥੇ ਦਾਖਲੇ ਹੋਣ ਸਕੂਲ ਦੇ ਵਿੱਚ?
ਹਾਂਜੀ, ਅਸੀਂ ਸਾਰੇ ਨਗਰ ਨੂੰ ਕਰਾਂਗੇ ਬੇਨਤੀ, ਲਾਗੇ ਪਿੰਡ ਪਿੰਡਾਂ ਨੂੰ ਕਹਾਂਗੇ ਵੀ ਇੱਥੇ ਆਪਦੇ ਜਿਹੜੇ ਬ- ਬੱਚੇ ਆ ਉਹ ਐਡਮਿਸ਼ਨਾਂ ਕਰਾਓ ਵੱਧ ਤੋਂ ਚ- ਵੱਧ ਤੇ ਹੋਰ ਵੀ ਇਹਨਾਂ ਇੱਥੇ ਵਧੀਆ ਮਾਹੌਲ ਬਣ ਸਕੇ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਬਿਲਡਿੰਗ ਆ ਜੀ, ਕੋਈ ਕਮੀ ਪੈ ਛ- ਛੱਡੀ ਨਹੀਂ ਸਰਕਾਰ ਨੇ, ਬਹੁਤ ਸਹੂਲਤਾਂ ਦਿੱਤੀਆਂ ਹੋਈਆਂ ਜੀ।
ਇੱਥੇ ਅੱਜ ਪਹੁੰਚੇ ਤੁਸੀਂ, ਕੀ ਕੀ ਦੇਖਿਆ ਜਿਵੇਂ ਸਕਰੀਨਾਂ ਲੱਗੀ? ਹੂੰ ਹੂੰ ਹੂੰ
ਸੋਲਰ ਸਿਸਟਮ ਲੱਗਾ ਹੋਇਆ, ਕੋਈ ਲਾਈਟ ਬੰਦ ਦਾ ਨਹੀਂ ਇੱਥੇ ਬ- ਝੰਜਟ, ਸਾਰਾ ਬਹੁਤ ਵਧੀਆ।
ਹੂੰ ਹੂੰ
ਐਲ ਸੀ ਡੀਆਂ ਲੱਗੀਆਂ ਹੋਈਆਂ, ਬੱਚਿਆਂ ਨੂੰ ਨਵਾਂ ਡਿਜੀਟਲ ਮਾਹੌਲ ਦਿੱਤਾ ਹੋਇਆ ਜੀ।
ਠੀਕ ਹੈ ਜੀ।
ਕੰਪਿਊਟਰ ਬਹੁਤ ਹੈ ਇੱਥੇ।
ਠੀਕ ਹੈ ਜੀ।
ਸਾਰੇ ਬੱਚੇ ਵੀ ਬਹੁਤ ਆ, ਉਹਨਾਂ ਨੇ ਵੀ ਸ਼ਲਾਘਾ ਕੀਤੀ ਵੀ ਟੀਚਰ ਸਾਡੇ ਨਾਲ ਬਹੁਤ ਵਧੀਆ ਸਹਿਯੋਗ ਕਰਦਾ ਹੈ।
ਠੀਕ ਠੀਕ ਹੈ ਸਰਪੰਚ ਸਾਹਿਬ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।
ਸਾਡੇ ਨਾਲ ਇੱਥੇ ਸਾਬਕਾ ਸਰਪੰਚ ਅ, ਕਵਲਜੀਤ ਸਿੰਘ ਵੀ ਜੁੜੇ ਆ। ਅ, ਵੀਰ ਜੀ, ਅੱਜ ਸਕੂਲ ਦੇ ਵਿੱਚ ਤੁਸੀਂ ਵਿਜ਼ਿਟ ਕੀਤੀ ਹੈ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਸਭ ਤੋਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਵਧੀਆ ਜੀ ਟੀਚਰ ਜਿਹੜੇ ਸਾਡੇ ਸਟਾਫ ਆ, ਬਹੁਤ ਵਧੀਆ ਮਿਹਨਤੀ ਆ।
ਸਾਹਮਣੇ ਦੇਖੋ। ਹੂੰ
ਠੀਕ ਆ, ਇਹ ਨਹੀਂ ਆ ਵੀ ਨੌ ਵਜੇ ਆਏ ਤੇ ਦੋ ਵਜੇ ਵਾਪਸ।
ਹਾਂ
ਛੁੱਟੀ ਤੋਂ ਬਾਅਦ ਵੀ ਦਰਖਤਾਂ ਦਾ ਹੋਰ ਵੀ ਸਾਫ ਸਫਾਈ ਦਾ ਵੇਂਹਦੇ ਆ। ਸੋਲਰ ਸਿਸਟਮ ਸਾਡੇ ਲੱਗਾ ਵਾ, ਐਲਸੀਡੀਆਂ ਸਾਡੇ ਅੰਦਰ ਲੱਗੀਆਂ ਵਾ, ਬੱਚੇ ਵੀ ਬਹੁਤ ਇੰਟੈਲੀਜੈਂਟ ਆ।
ਹੂੰ ਹੂੰ
ਸਟਾਫ ਮਤਲਬ ਕਿ ਬਹੁਤ ਬਹੁਤ ਹੀ ਵਧੀਆ ਮਿਹਨਤੀ।
ਹੂੰ
ਦੂਸਰਾ ਨੰਬਰ ਇਹ ਜਿਹੜਾ ਸਟਾਫ ਇਹ ਸਾਡੇ ਪਿੰਡ ਦਾ ਵੀ ਆ, ਸਾਡਾ ਪਰਿਵਾਰ ਹੈ, ਸਾਡੇ ਮਤਲਬ ਕਿ ਸਾਂਝ ਆ।
ਹੂੰ ਹੂੰ ਹੂੰ
ਠੀਕ ਹੈ ਜੀ, ਬਹੁਤ ਮਿਹਨਤ ਆ। ਬਾਕੀ ਪਿੱਛੇ ਵੀ ਗਰਾਊਂਡ ਬਣਾਇਆ, ਦਰਖਤ ਆਪਦੇ ਹੱਥੀਂ ਲਾਉਂਦੇ ਆ ਸਾਰਾ ਕੁਝ। ਬਾਕੀ ਕੋਈ ਸੇਵਾਦਾਰ ਨਹੀਂ ਇੱਥੇ ਆਪਣਾ, ਇਹ ਟੀਚਰ ਦਾ ਵੀ ਕੰਮ ਕਰ ਡਿਊਟੀ ਨਿਭਾਉਂਦੇ ਆ ਤੇ ਸੇਵਾਦਾਰਾਂ ਦੇ ਵੀ ਨਿਭਾਉਂਦੇ ਆ।
ਹੂੰ
ਠੀਕ ਹੈ ਜੀ, ਮਤਲਬ ਕਿ ਕੋਈ ਇੱਧਰ ਸਰਕਾਰ ਵੱਲੋਂ ਵੀ ਚਲੋ ਜੋ ਵੀ ਸਹਾਇਤਾ ਆਈ ਉਹ ਵੀ ਠੀਕ ਆ, ਵਧੀਆ ਵਾ।
ਹੂੰ
ਬਾਕੀ ਇੰਨਾ ਵਾ ਪੌਣ ਪਾਣੀ ਵਧੀਆ, ਸੋਲਰ ਸਿਸਟਮ ਲੱਗਾ ਵਾ, ਆਰ ਓ ਲੱਗਾ ਵਾ, ਐਲ ਸੀ ਡੀਆਂ ਲੱਗੀਆਂ, ਡੈਕਸ ਬਹੁਤ ਵਧੀਆ, ਲੰਬਾਰੀਆਂ ਮਤਲਬ ਕਿ ਹਵਾਦਾਰ ਆ, ਰੂਮ ਬਹੁਤ ਵਧੀਆ, ਥੱਲੇ ਉੱਪਰ ਮਤਲਬ ਕਿ ਬਹੁਤ ਫਰਸ਼ ਹਵਾਦਾਰ ਸਾਫ਼ ਆ।
ਹੂੰ ਹੂੰ
ਤੇ ਬਸ ਇੰਨਾ ਹੀ ਕਹਿੰਦਾ, ਧੰਨਵਾਦ।
ਇਹ ਲੋਕਾਂ ਨੂੰ ਵੱਧ ਤੋਂ ਵੱਧ ਅਪੀਲ ਕਰੋਗੇ ਕਿ ਦਾਖਲ ਕਰਾਉਣ ਜੀ?
ਹਾਂਜੀ, ਲੋਕਾਂ ਨੂੰ ਅਸੀਂ ਵੱਧ ਤੋਂ ਵੱਧ ਅਪੀਲ ਕਰਾਂਗੇ। ਇੱਥੇ ਘੱਟ ਤੋਂ ਘੱਟ ਛੇ ਸੱਤਾਂ ਪਿੰਡਾਂ ਦੇ ਜਵਾਕ ਪੜ੍ਹਦੇ ਆ ਜੀ, ਕਿਉਂਕਿ ਅਸੀਂ ਵੀ ਇੱਥੋਂ ਦੇ ਭਲਾ ਸਰਪੰਚ ਬਣ ਵੀ ਗਏ ਆ, ਪਰ ਇੱਥੋਂ ਦੇ ਹੀ ਪੜ੍ਹੇ ਲਿਖੇ ਆ ਜੀ।
ਹੂੰ ਠੀਕ ਹੈ ਜੀ।
ਬਚਪਨਾ ਸਾਡੇ ਬਾਪ ਵੀ ਇੱਥੇ ਪੜ੍ਹੇ ਆ ਤੇ ਚਾਚਾ ਜੀ ਹੁਣੀ ਖੁਦ ਅਸੀਂ ਵੀ ਇੱਥੋਂ ਦੇ ਹੀ, ਇੱਥੇ ਐਸੇ ਸਕੂਲਾਂ 'ਚ ਹੀ ਪੜ੍ਹ ਕੇ ਇੱਥੋਂ ਤੱਕ ਆਏ ਆ ਜੀ।
ਹੂੰ ਹੂੰ
ਠੀਕ ਹੈ ਜੀ, ਬਾਕੀ ਅਸੀਂ ਲੋਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਪਣੇ ਜਵਾਕ ਜ਼ਰੂਰ ਤੁਸੀਂ ਇੱਕ ਤਰ੍ਹਾਂ ਆ ਕੇ ਆ ਕੇ ਸਰਕਾਰੀ ਸਕੂਲਾਂ ਦਾ ਵੀ ਹਾਲ ਵੇਖੋ ਤੇ ਇੱਕ ਤਰ੍ਹਾਂ ਪ੍ਰਾਈਵੇਟ ਇਹ ਮਤਲਬ ਕਿ ਸਰਕਾਰੀ ਸਕੂਲਾਂ ਦੇ ਹਾਲ ਵੇਖੋ, ਪ੍ਰਾਈਵੇਟ ਸਕੂਲਾਂ ਦਾ ਵੀ ਹਾਲ ਵੇਖੋ, ਉਹਨਾਂ ਦਾ ਕੰਪੀਟੀਸ਼ਨ ਕਰਾ ਕੇ ਵੇਖ ਲਓ ਵੀ ਬੱਚੇ ਕਿੱਥੇ ਇੰਟੈਲੀਜੈਂਟ ਆ, ਉੱਥੇ ਪਾ ਦਿਓ।
ਹੂੰ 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 ਸਹੂਲਤਾਂ ਵੀ ਵਧੀਆ ਜੀ।
ਬਹੁਤ ਜ਼ਿਆਦੀਆਂ ਸਹੂਲਤਾਂ ਵਧੀਆ ਜੀ। ਆਹ ਵੇਖੋ ਹੁਣ ਸਾਰਾ ਕੁਝ, ਫੁੱਲ ਬੂਟੇ ਮਤਲਬ ਕਿ ਘਾਹ ਲਾਇਆ ਹੋਇਆ ਵਾ, ਘੁੰਮਣ ਨੂੰ ਵੀ ਜਵਾਕਾਂ ਨੂੰ ਵਧੀਆ ਲੱਗਦਾ, ਦੇਖਣ ਵਾਲੇ ਨੂੰ।
ਠੀਕ ਹੈ। ਹੂੰ ਹੂੰ ਅਧਿਆਪਕ ਮਿਹਨਤੀ ਹੈ ਜੀ, ਬਿਲਡਿੰਗ ਵਧੀਆ ਜੀ।
ਬਹੁਤ ਜ਼ਿਆਦਾ ਮਿਹਨਤੀ ਆ ਜੀ।
ਹੂੰ।
ਇੱਕ ਤਾਂ ਅਧਿਆਪਕ ਹੁੰਦਾ ਨਾ ਇਕੱਲਾ, ਟੀਚਰ ਆਏ ਨੌ ਤੋਂ ਦੋ ਪੜ੍ਹਾ ਕੇ ਡਿਊਟੀ ਕੀਤੀ ਚਲੇ ਗਏ, ਕਿਉਂਕਿ ਸਾਡੇ ਸਾਂਝ ਵਾਲੇ ਵੀ ਸਾਰੇ ਟੀਚਰ ਸਾਂਝ ਵਾਲੇ ਹੁੰਦੇ ਜਦੋਂ ਪਿੰਡ 'ਚ ਆਉਂਦੇ ਆ, ਲੋਕਲ ਵੀ ਆ ਜੀ।
ਹਾਂ, ਡਿਊਟੀ ਕੀਤੀ ਤੇ ਘਰੇ ਗਏ। ਹੂੰ। ਤੇ ਲੋਕਲ ਵੀ ਨੇ। ਹੂੰ।
ਤੇ ਦੂਸਰੇ ਨੰਬਰ ਤੇ ਇਹਨਾਂ ਨੇ ਤਾਂ ਲੋਕਡਾਊਨ 'ਚ ਵੀ ਡਿਊਟੀ ਮਤਲਬ ਕਿ ਔਨ ਡਿਊਟੀ ਰੱਖੀ ਆ, ਵੇਲੇ ਕੁ ਵੇਲੇ ਆ ਕੇ ਦਰਖਤਾਂ ਨੂੰ ਪਾਣੀ ਲਾਉਣਾ ਔਰ ਫਿਰ ਵੀ ਆਰ ਚਾਰ ਸਵੇਰਾ ਦੇਖਣਾ ਕੋਈ ਕਿਤੇ ਨੁਕਸਾਨ ਤਾਂ ਨਹੀਂ ਹੁੰਦਾ।
ਹੂੰ। ਹੂੰ। ਹੂੰ।
ਹਾਂਜੀ, ਇਹਨਾਂ ਕਹਿੰਦੇ ਧੰਨਵਾਦ।
ਧੰਨਵਾਦ ਜੀ।
ਹਾਂਜੀ, ਕੋਈ ਇਹ ਨਾ ਆਖੋ ਕਿ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਾਈ ਹੈ ਨਹੀਂ।
ਹੂੰ। ਹੂੰ।
ਇੱਥੋਂ ਦਾ ਹੀ ਬੱਚਾ ਪੜ੍ਹਿਆ, ਪਟਿਆਲਾ ਯੂਨੀਵਰਸਿਟੀ ਵਿੱਚ ਅੱਜ ਪ੍ਰੋਫੈਸਰ ਆ।
ਹੂੰ। ਠੀਕ ਹੈ ਜੀ।
ਅੱਛਾ ਜੀ, ਕੰਪਿਊਟਰ ਦਾ।
ਹੂੰ।
ਔਰ ਸਰਦਾਰ ਰਣਜੀਤ ਸਿੰਘ ਮੈਸੂਰ ਯੂਨੀਵਰਸਿਟੀ ਦਾ ਡਾਇਰੈਕਟਰ ਰਹਿ ਕੇ ਗਿਆ, ਉਹ ਵੀ ਇਸੇ ਸਕੂਲ ਦਾ ਪ੍ਰਾਇਮਰੀ ਦਾ ਪੜ੍ਹਿਆ।
ਹੂੰ। ਠੀਕ ਹੈ ਜੀ।
ਹਾਂਜੀ, ਸਾਨੂੰ ਆਪਦੇ ਸਕੂਲ ਦੇ ਉੱਤੇ, ਸਾਡੇ ਸਟਾਫ ਦੇ ਉੱਤੇ ਬਹੁਤ ਜ਼ਿਆਦਾ ਮਾਣ ਆ ਕਿ ਇੰਨਾ ਮਿਹਨਤੀ ਸਟਾਫ।
ਠੀਕ ਠੀਕ ਹੈ ਜੀ।
ਤੇ ਹੁਣ ਤਾਂ ਪਿੰਡ ਹੀ ਬਹੁਤ ਵਧੀਆ ਤੇ ਸਕੂਲ ਤੁਸੀਂ ਆਪੇ ਬਿਲਡਿੰਗ ਵੇਖ ਲਓਗੇ ਵੀ ਕਿਹੋ ਜਿਹੀ ਬਿਲਡਿੰਗ ਆ ਤੇ ਕਿਹੋ ਜਿਹਾ ਇੱਥੇ ਮਾਹੌਲ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਮੇਰਾ ਨਾਂ ਰਣਬੀਰ ਸਿੰਘ ਰਾਣਾ ਜੀ।
ਆਪਣਾ ਨਾਮ ਕੀ ਬਾਪੂ ਜੀ? ਠੀਕ ਹੈ, ਠੀਕ ਹੈ, ਧੰਨਵਾਦ।
ਹਾਂਜੀ।
ਹਾਂਜੀ, ਨਵਨੀਤ ਕੌਰ ਗੁੜੀਆ ਮੇਰੀ।
ਠੀਕ ਹੈ ਜੀ। ਤੁਹਾਡਾ ਨਾਂ ਕੀ ਹੈ ਜੀ?
ਸਰਕਾਰੀ ਸਕੂਲ। ਹਾਂਜੀ, ਮੇਰਾ ਨਾਂ ਰਾਜਵਿੰਦਰ ਕੌਰ ਆ ਤੇ ਸਰਕਾਰੀ ਸਕੂਲ ਪ੍ਰਾਇਮਰੀ ਮੇਰੀ ਗੁੜੀਆ ਪੜ੍ਹਦੀ ਹੈ ਨਵਨੀਤ ਕੌਰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਥੋਂ ਦੇ ਟੀਚਰ ਬਹੁਤ ਚੰਗੇ ਹਨ ਤੇ ਜਦੋਂ ਅਸੀਂ ਇੱਥੇ ਆਉਂਦੇ ਹਾਂ ਬਹੁਤ ਆਦਰ ਮਾਣ ਹੁੰਦਾ ਹੈ ਤੇ ਬਹੁਤ ਵਧੀਆ ਇੱਥੇ ਸਹੂਲਤਾਂ ਵੀ ਹੈ, ਬੱਚੇ ਵਧੀਆ ਪੜ੍ਹਦੇ ਆ, ਬਹੁਤ ਸਿੱਖਿਆ ਬੱਚਿਆਂ ਨੂੰ ਇੱਥੋਂ ਮਿਲਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਧੰਨਵਾਦ।
ਤੇ ਬੇਨਤੀ ਕਰੋਗੇ ਤੁਸੀਂ ਵੀ ਹੋਰ ਵੀ ਜਿਹੜੇ ਇੱਥੇ ਲੋਕ ਹੈਗੇ ਆ ਕਾਮਲ ਵਾਲੇ ਦੇ, ਉਹ ਵੱਧ ਤੋਂ ਵੱਧ ਇੱਥੇ ਬੱਚਿਆਂ ਨੂੰ ਪੜ੍ਹਾਉਣ ਜੀ, ਦਾਖਲ ਕਰਾਉਣ ਜੀ?
ਹਾਂਜੀ ਹਾਂਜੀ।
ਵਧੀਆ ਵਧੀਆ ਲੱਗ ਰਿਹਾ ਤੁਹਾਨੂੰ ਜੀ?
ਹਾਂਜੀ ਹਾਂਜੀ, ਵਧੀਆ ਲੱਗ ਰਿਹਾ ਹੈ, ਬੱਚੇ ਬਹੁਤ ਵਧੀਆ ਪੜ੍ਹਦੇ ਆ ਤੇ ਬਹੁਤ ਜ਼ਿਆਦਾ ਤੋਂ ਜ਼ਿਆਦਾ ਬੱਚੇ ਇੱਥੇ ਕੋਈ ਹਾਂਜੀ, ਉਹ ਪਹਿਲੀ 'ਚ ਆ।
ਠੀਕ ਹੈ ਜੀ। ਠੀਕ ਹੈ। ਕਿਹੜੀ ਕਲਾਸ 'ਚ ਪੜ੍ਹਦਾ ਆਪਣਾ ਬੱਚਾ? ਪਹਿਲੀ 'ਚ ਜੀ।
ਹਾਂਜੀ।
ਠੀਕ ਹੈ।
ਹਾਂਜੀ ਬੱਚੇ।
ਭੈਣ ਜੀ, ਕੀ ਨਾਂ ਜੀ ਆਪਣਾ ਜੀ?
ਮੀਤੋ ਬਾਈ।
ਅਹ ਪਿੰਡ ਕਾਮਲ ਵਾਲਾ ਜੀ।
ਹਾਂਜੀ, ਕਮਲ ਵਾਲੇ ਤੋਂ ਹੈ।
ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਮੇਰੀ ਇੱਥੇ ਗੁੱਡੀਆ ਪੜ੍ਹਦੀ ਆ ਨਵਦੀਪ ਕੌਰ, ਫਸਟ ਕਲਾਸ ਵਿੱਚ ਪੜ੍ਹਦੀ ਆ।
ਠੀਕ ਹੈ ਜੀ।
ਉਹ ਤੀਹ ਤੱਕਣ ਪਹਾੜੇ ਕਰ ਚੁੱਕੀ ਆ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਪੜ੍ਹਾਈ ਆ ਇੱਥੇ ਸਕੂਲ ਦਾ।
ਠੀਕ ਹੈ ਜੀ।
ਬਹੁਤ ਹੀ ਵਧੀਆ ਇੱਥੇ ਆਦਰ ਤੇ ਸਤਿਕਾਰ ਹੁੰਦਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਬੱਚੇ ਵਧੀਆ ਪੜ੍ਹ ਰਹੇ ਤੁਹਾਡੇ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਅਧਿਆਪਕ ਕਿਸ ਤਰ੍ਹਾਂ ਮਿ- ਮਿਹਨਤ ਕਰਦੇ ਆ ਜੀ?
ਹਾਂਜੀ, ਬਹੁਤ ਮਿਹਨਤ ਕਰਦੇ ਆ। ਮੇਰੀ ਗੁੜੀਆ ਬਹੁਤ ਹੀ ਮਿਹਨਤੀ ਹੈ ਹੈਗੀ ਆ।
ਤੇ ਠੀਕ ਹੈ ਜੀ। ਤੁਸੀਂ ਅਪੀਲ ਕਰੋਗੇ ਲੋਕਾਂ ਨੂੰ ਕਿ ਸੁਣਨ ਵਾਲਿਆਂ ਨੂੰ ਕਿ ਵੱਧ ਤੋਂ ਵੱਧ ਦਾਖਲ ਕਰਾਉਣ?
ਹਾਂਜੀ, ਵੱਧ ਤੋਂ ਵੱਧ ਇੱਥੇ ਦਾਖਲਾ ਹੋਇਆ ਜਾਵੇ।
ਠੀਕ ਹੈ ਜੀ। ਵਧੀਆ ਬਣਿਆ ਸਕੂਲ ਸਾਰਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ। ਕਿਸ ਤਰ੍ਹਾਂ ਦੀ ਕੋਈ ਮੁਸ਼ਕਲ ਜੀ?
ਨਹੀਂ, ਕੋਈ ਮੁਸ਼ਕਲ ਨਹੀਂ।
ਠੀਕ ਹੈ, ਧੰਨਵਾਦ ਜੀ। ਜੀ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਇੱਥੇ ਅਧਿਆਪਕ ਹੋ ਤੁਸੀਂ ਜੀ ਸਰਕਾਰੀ ਪ੍ਰਾਇਮਰੀ ਸਕੂਲ ਕਾਮਲ?
ਹਾਂਜੀ, ਮੈਂ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਕਾਮਲਵਾਲਾ ਦੇ ਵਿੱਚ ਅਧਿਆਪਕ ਹਾਂ ਜੀ ਮੈਂ, ਔਰ ਇੱਥੇ ਸੇਵਾਵਾਂ ਨਿਭਾ ਰਹੇ ਹਾਂ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਔਰ ਅ, ਸਾਡੀ ਪੂਰੇ ਅ, ਨਗਰ ਨੂੰ ਔਰ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਇਸ ਸਾਲ ਐਡਮਿਸ਼ਨਾਂ ਜਿਹੜੀਆਂ ਉਹ ਵੱਧ ਤੋਂ ਵੱਧ ਸਾਡੇ ਕੋਲ ਕਰਵਾਓ, ਔਰ ਜਿੰਨੀਆਂ ਐਡਮਿਸ਼ਨਸ ਵੱਧ ਹੋਣਗੀਆਂ ਉਨਾ ਹੀ ਜਿਹੜਾ ਹੈਗਾ ਤੁਹਾਡੇ ਪਿੰਡ ਦਾ ਜਿਹੜੇ ਸਕੂਲ ਦਾ ਵਿਕਾਸ ਹੋਏਗਾ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਆਸੇ-ਪਾਸੇ ਪਿੰਡਾਂ ਤੋਂ ਵੀ, ਕਾਫੀ ਪਿੰਡਾਂ ਤੋਂ ਸਾਡੇ ਕੋਲ ਬੱਚੇ ਆ ਰਹੇ ਆ।
ਹੂੰ।
ਅਸੀਂ ਅਪੀਲ ਕਰਦੇ ਹਾਂ ਸਾਰੇ ਨਗਰ ਵਾਸੀਆਂ ਨੂੰ ਕਿ ਜੇ ਇੰਨੀਆਂ ਸਹੂਲਤਾਂ ਸਰਕਾਰ ਸਾਨੂੰ ਦੇ ਰਹੀ ਹੈ ਤਾਂ ਸਾਨੂੰ ਉਹਨਾਂ ਸਹੂਲਤਾਂ ਦਾ ਜਿਹੜਾ ਫਾਇਦਾ ਲੈਣਾ ਚਾਹੀਦਾ ਹੈ।
ਬਿਲਕੁਲ ਜੀ।
ਬਾਕੀ ਜਿਹੜੀ ਐਜੂਕੇਸ਼ਨ ਹੈ ਇੱਥੇ ਬਹੁਤ ਹੀ ਵਧੀਆ ਕੁਆਲਿਟੀ ਦੀ ਐਜੂਕੇਸ਼ਨ ਹੈ।
ਹੂੰ।
ਇੰਗਲਿਸ਼ ਮੀਡੀਅਮ ਔਰ ਪੰਜਾਬੀ ਮੀਡੀਅਮ ਦੋਨੋਂ ਚੱਲ ਰਹੇ ਨੇ।
ਠੀਕ ਹੈ ਜੀ।
ਜਿਨ੍ਹਾਂ ਨੇ ਆਪਣੇ ਬੱਚੇ ਇੰਗਲਿਸ਼ ਮੀਡੀਅਮ ਵਿੱਚ ਪੜ੍ਹਾਉਣੇ ਆ, ਉਹਨਾਂ ਨੂੰ ਇੰਗਲਿਸ਼ ਮੀਡੀਅਮ ਵਿੱਚ ਵੀ ਪੜ੍ਹਾਇਆ ਜਾਵੇਗਾ।
ਹੂੰ
ਹਾਂਜੀ।
ਠੀਕ ਹੈ। ਪੈਨਲ ਵਗੈਰਾ ਵਧੀਆ ਲੱਗਿਆ ਜੀ, ਪਾਣੀ ਦੀ ਸਹੂਲਤ ਵਧੀਆ, ਆਰਓ ਲੱਗੇ?
ਹਾਂਜੀ, ਤਕਰੀਬਨ ਆਪਣੇ ਸਾਰੇ ਕਲਾ ਕਲਾਸਰੂਮ ਹੈ ਜਿਹੜੇ ਉਹ ਸਮਾਰਟ ਕਲਾਸਰੂਮ ਨੇ।
ਠੀਕ ਹੈ ਜੀ।
ਹਰ ਇੱਕ ਦੇ ਵਿੱਚ ਇੰਟਰੈਕਟਿਵ ਪੈਨਲ ਲੱਗਿਆ ਹੋਇਆ ਹੈ ਔਰ ਅੱਜ ਕੱਲ੍ਹ ਦੀ ਜਿਹੜੀ ਆਧੁਨਿਕ ਸਿੱਖਿਆ ਹੈ ਉਹ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ ਜੀ ਇੱਥੇ।
ਓਕੇ। ਠੀਕ ਹੈ ਜੀ। ਇਹ ਦਾਖਲੇ ਦੀ ਵੱਧ ਤੋਂ ਵੱਧ ਅਪੀਲ ਕਰੋਗੇ ਜੀ?
ਹਾਂਜੀ। ਹਾਂਜੀ, ਅਸੀਂ ਪੂਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਉਹ ਦਾਖਲ ਕਰਵਾਓ ਇੱਥੇ ਔਰ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਦੇ ਰਹੀ ਹੈ ਸਰਕਾਰ, ਉਹਦਾ ਫਾਇਦਾ ਲਓ ਜੀ।
ਹੂੰ ਠੀਕ ਠੀਕ ਹੈ। ਸਕੂਲ ਮੈਨੇਜਮੈਂਟ ਕਮੇਟੀ ਵੀ ਅੱਜ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਸਕੂਲ ਮੈਨੇਜਮੈਂਟ ਕਮੇਟੀ ਦਾ ਬਹੁਤ ਸਾਥ ਹੈ ਜੀ ਸਾਨੂੰ।
ਠੀਕ ਹੈ।
ਉਹ ਸਮੇਂ-ਸਮੇਂ 'ਤੇ ਸਾਡੇ ਨਾਲ ਜਿਹੜਾ ਸਹਿਯੋਗ ਕਰਦੇ ਰਹਿੰਦੇ ਨੇ।
ਹੂੰ
ਹਮੇਸ਼ਾ ਅਸੀਂ ਮੈਨੇਜਮੈਂਟ ਕਮੇਟੀ ਦੇ ਨਾਲ ਮਿਲ ਕੇ ਅਸੀਂ ਸਕੂਲ ਦਾ ਵਿਕਾਸ ਕਰਨ ਦੇ ਵਿੱਚ ਲੱਗੇ ਰਹਿੰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਬਿਲਡਿੰਗ ਬਹੁਤ ਵਧੀਆ ਬਣੀ ਹੋਈ, ਪੈਨਲ ਲੱਗੇ ਹੋਏ, ਸਾਰਾ ਸਿਸਟਮ ਬਹੁਤ ਵਧੀਆ, ਸਾਫ ਸਫਾਈ ਬਹੁਤ ਵਧੀਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਪਾਰਕ ਵੀ ਬਣਿਆ ਹੋਇਆ ਹੈ ਔਰ ਇੱਕ ਪੜ੍ਹਾਈ ਵਾਲਾ ਜਿਹੜਾ ਵਾਤਾਵਰਨ ਹੈ ਉਹ ਬੱਚੇ ਨੂੰ ਮਿਲਦਾ ਹੈ।
ਪਾਰਕ ਬਣਿਆ ਹੋਇਆ ਜੀ। ਹਾਂ, ਮਿਲਦਾ ਬਿਲਕੁਲ।
ਹਾਂਜੀ, ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ, ਧੰਨਵਾਦ ਜੀ। Okay, thank you.